ਬਾਰਡਰ ਸੁਖਦੇਵ ਸਿੰਘ ਜਿਲ੍ਹਾ ਜਲਸੀ ਦੇ ਮੁਖਤਸਰ ਸਾਹਿਬ ਸਾਨੂੰ 1-2 ਦਿਨਾਂ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੀ ਪੈਕਸ ਮਸ਼ੀਨਾ ਹੈਂਗ ਕਰਦੇ ਆ ਜਿਸ ਕਾਰਨ ਬਾਕੀ ਬੰਦੀਆਂ ਨੂੰ ਵੀ ਫੋਨ ਕਰਨ ਦੀ ਬਹੁਤ ਮੁਸ਼ਕਲ ਆਉਂਦੀ ਆ ਪੈਕਸ ਮਸ਼ੀਨਾ ਹੈਂਗ ਕਰਦੇ ਨਾਲ ਕ੍ਰੈਸ਼ ਹੋਣ ਦਾ ਵੀ ਡਰ ਬਣਿਆ ਰਹਿੰਦਾ ਹੈ ਜੇਲ ਸੁਪਰਡੈਂਟ ਦੇ ਹੱਦ ਹਦਾਇਤ ਮੁਤਾਬਕ ਸਾਰੇ ਗਾਰਡ ਅਫਸਰ ਸਹਿਬਾਨ ਉਹਨਾਂ ਦੀ ਬੈਰਕ ਦੇ ਵਿੱਚ ਇੱਕ ਬੈਰਕ ਤੋਂ ਦੂਜੀ ਬੈਰਕ ਸ਼ਿਫਟ ਕਰਨ ਲਈ ਜਦੋਂ ਸੀ ਗਏ ਤਾਂ ਦੋ ਬੰਦੀਆਂ ਨੇ ਹਰਦੀਪ ਸਿੰਘ ਅਤੇ ਪ੍ਰੇਲ ਸਿੰਘ ਨੇ ਮੇਰੇ ਉੱਪਰ ਹਮਲਾ ਕਰ ਦਿੱਤਾ ਕੱਲ ਨੂੰ ਹਮਲਾ ਕੀਤਾ ਕਿਥੋਂ ਵਜੇ ਸਕਦੀ ਸੀ 6:00 ਇੱਥੇ ਵਜੇ ਜਾਂਦਾ ਕੋਈ ਪਤਾ ਨਹੀਂ ਕੋਈ ਨਖੀਲੀ ਕੀ ਨਾਮ ਜੀ ਇਹ ਤਾਂ ਪਤਾ ਹੀ ਨਹੀਂ ਲੱਗਾ ਕਿ ਕੀ ਨਾ ਹੱਦ ਕੀਤਾ ਜੀ ਇਹਦੇ ਅੰਦਰ ਕਾਫੀ ਡੂੰਗੀ 7:00 ਵਜੇ ਹੈ ਹਾਲਤ ਬੜ ਦਵਾਈ ਲਈ ਜਾਂਦੇ ਜੀ ਡਾਕਟਰਾਂ ਨੇ ਇੰਜੈਕਸ਼ਨ ਵਗੈਰਾ ਲਾਏ ਆ ਇਲਾਜ ਚੱਲੀ ਜਾਂਦਾ ਵਹ ਇਹ ਤਾਂ ਦੋਨਾਂ ਨੇ ਹਮਲਾ ਕੀਤਾ ਬਾਕੀ ਤਾਂ ਪਤਾ ਨਹੀਂ ਲੱਗਾ ਕਿਹੜੇ ਸੀ ਬਾਕੀ ਲਗਭਗ ਸਾਰੇ 12:30 ਵਜੇ ਦੀ ਘਟਨਾ ਹੈਗੀ ਹੈ 12:30 ਬਾਈ ਅਸੀਂ ਘਟੋ ਘਟ ਬਲ ਦਾ ਪ੍ਰਯੋਗ ਕਰਦੇ ਹੋਏ ਇਹਨਾਂ ਬੰਦੂਆਂ ਨੂੰ ਕਾਬੂ ਕੀਤਾ ਤੇ ਦੂਜੀ ਵਰਗ ਸੈਕਟ ਕੀਤਾ ਜੀ ਮੰਗ ਕੀ ਕਰਨੀ ਹੈ ਜੀ ਮੰਗ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ